ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ ਪਹਿਲਾਂ ਤਾਂ ਜਗਜੀਤ ਸਿੰਘ ਡੱਲੇਵਾਲ ਖੁਦ ਲਾਈਵ ਹੋ ਕੇ ਕਾਫੀ ਭੜਕਿਆ ਤੇ ਉਸ ਤੋਂ ਬਾਅਦ ਹੁਣ ਜੋਗਿੰਦਰ ਸਿੰਘ ਉਗਰਾਹਾਂ ਨੇ ਲਾਈਵ ਹੋ ਕੇ ਵੱਡੇ ਐਲਾਨ ਕਰ ਦਿੱਤੇ ਨੇ। ਅੱਜ ਉਨੱਤੀ ਦਸੰਬਰ ਸ਼ਾਮ ਤੱਕ ਦੀਆਂ ਛੇ ਵੱਡੀਆਂ ਖਬਰਾਂ ਨੇ, ਛੇਆਂ ਖਬਰਾਂ ਦੀ ਪੂਰੀ ਜਾਣਕਾਰੀ ਦੇਵਾਂਗੇ ਤੇ ਨਾਲੇ ਦੱਸਾਂਗੇ ਪਰਦੇ ਪਿਛਲਾ ਸੱਚ। ਪਹਿਲਾਂ ਸੁਣੋ ਮੁੱਖ ਖਬਰਾਂ ਤੇ ਫਿਰ ਦਿੰਦੇ ਹਾਂ ਪੂਰੀ ਜਾਣਕਾਰੀ। ਪਹਿਲੀ ਖਬਰ ਹੈ ਕਿ ਕੱਲ ਜਦੋਂ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਤੁਰੰਤ ਚੁੱਕ ਕੇ ਹਸਪਤਾਲ ਲਿਜਾਣ ਦੇ ਹੁਕਮ ਦਿੱਤੇ, ਤਾਂ ਉਸ ਤੋਂ ਬਾਅਦ ਕਈ ਦਿਨਾਂ ਬਾਅਦ ਜਗਜੀਤ ਸਿੰਘ ਡੱਲੇਵਾਲ ਖੁਦ ਲਾਈਵ ਹੋਏ ਔਰ ਸੁਪਰੀਮ ਕੋਰਟ ਦੇ ਉੱਪਰ ਬਹੁਤ ਵੱਡੇ ਤੇ ਤਿੱਖੇ ਸਵਾਲ ਕੀਤੇ ਨੇ। ਤੇ ਉਸ ਤੋਂ ਬਾਅਦ ਅੱਜ ਫੇਰ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਖਨੌਰੀ ਕਿਸਾਨ ਮੋਰਚੇ ਤੋਂ, ਤੇ ਉਧਰ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਨੇ ਅੱਜ ਲਾਈਵ ਹੋ ਕੇ ਬਹੁਤ ਵੱਡੇ ਦੋ ਨਵੇਂ ਐਲਾਨ ਕੀਤੇ ਨੇ। ਤੀਜੀ ਖਬਰ ਹੈ ਕਿ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੇ ਅੰਤਮ ਸੰਸਕਾਰ ਕਰਨ ਦੇ ਪਏ ਰੌਲੇ ਦੇ ਵਿੱਚ ਅੱਜ ਇੱਕ ਵੱਡਾ ਨਵਾਂ ਮੋੜ ਆਇਆ। ਔਰ ਚੌਥੀ ਖਬਰ ਹੈ ਕਿ ਰਾਹੁਲ ਗਾਂਧੀ ਦੇ ਉੱਪਰ ਨਜਾਇਜ਼ ਬਦਨਾਮ ਕਰਨ ਦੇ ਮੁੱਦੇ ਦੇ ਉੱਪਰ ਕਰੋੜਾਂ ਰੁਪਏ ਦੇ ਜੁਰਮਾਨੇ ਦਾ ਨੋਟਿਸ ਜਾਰੀ ਹੋਇਆ। ਔਰ ਪੰਜਵੀਂ ਖਬਰ ਹੈ ਕਿ ਕੇਜਰੀਵਾਲ ਨੇ ਅੱਜ ਫਿਰ ਪ੍ਰੈਸ ਦੇ ਸਾਹਮਣੇ ਆ ਕੇ ਬੀਜੇਪੀ ਵੱਲੋਂ ਨਜਾਇਜ਼ ਤੌਰ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵੋਟਾਂ ਕੱਟਣ ਦੇ ਘਪਲੇ ਦਾ ਪਰਦਾਫਾਸ਼ ਕਰਨ ਦੀ ਗੱਲ ਕੀਤੀ ਹੈ। ਔਰ ਛੇਵੀਂ ਖਬਰ ਹੈ ਕਿ ਪੰਜਾਬ ਦੇ ਤਿੰਨ ਨੌਜਵਾਨ ਜਿਨ੍ਹਾਂ ਦਾ ਪਿਛਲੇ ਦਿਨੀ ਪੁਲਿਸ ਮੁਕਾਬਲਾ ਬਣਾਇਆ ਗਿਆ ਸੀ, ਪੁਲਿਸ ਐਨਕਾਊਂਟਰ ਕੀਤਾ ਗਿਆ ਸੀ, ਉਹਦੇ ਉੱਪਰ ਵੱਡੇ ਸਵਾਲ ਉੱਠੇ ਨੇ ਔਰ ਪੰਜਾਬ ਦੇ ਹੀ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਇਹਦੀ ਜਾਂਚ ਦੀ ਮੰਗ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਇਹ ਖਦਸ਼ਾ ਜ਼ਾਹਰ ਕੀਤਾ ਕਿ ਇਹ ਮੁਕਾਬਲਾ ਝੂਠਾ ਹੋ ਸਕਦਾ ਹੈ। ਔਰ ਸੱਤਵੀਂ ਖਬਰ ਹੈ ਕਿ ਇੱਕ ਜਹਾਜ਼ ਅੱਜ ਹਾਦਸਾਗ੍ਰਸਤ ਹੋਇਆ, ਜਿਹਦੇ ਵਿੱਚ ਇੱਕ ਸੌ ਉਨਾਸੀ ਮਤਲਬ ਇੱਕ ਸੌ ਅੱਸੀ ਦੇ ਕਰੀਬ ਜਿਹੜੇ ਯਾਤਰੀ ਸੀਗੇ ਉਹਨਾਂ ਦੀ ਮੌਤ ਹੋ ਗਈ ਹੈ। ਹੁਣ ਇੱਕ ਇੱਕ ਖਬਰ ਤੇ ਪੂਰੇ ਵਿਸਥਾਰ ਦੇ ਵਿੱਚ ਗੱਲ ਕਰਦੇ ਹਾਂ। ਪਹਿਲਾਂ ਤਾਂ ਕੱਲ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਮਾਨਯੋਗ ਸੁਪਰੀਮ ਕੋਰਟ ਨੇ ਜਿਹੜਾ ਕਿਸਾਨ ਅੰਦੋਲਨ ਹੈ ਉਹਦੇ ਸੰਬੰਧੀ ਵੱਡੇ ਹੁਕਮ ਦਿੱਤੇ ਸੀ ਔਰ ਇਹ ਕਹਿ ਦਿੱਤਾ ਸੀ ਕਿ ਤੁਰੰਤ ਜਗਜੀਤ ਸਿੰਘ ਡੱਲੇਵਾਲ ਨੂੰ ਇਕੱਤੀ ਦਸੰਬਰ ਤੱਕ ਜਿਹੜਾ ਚੱਕ ਕੇ ਹਸਪਤਾਲ ਲੈ ਕੇ ਜਾਇਆ ਜਾਵੇ, ਉਹਨੂੰ ਹਸਪਤਾਲ ਦਾਖਲ ਕਰਾਇਆ ਜਾਵੇ ਔਰ ਜੇਕਰ ਇਹ ਪੰਜਾਬ ਸਰਕਾਰ ਇਕੱਲੀ ਨਹੀਂ ਕਰ ਸਕਦੀ ਤਾਂ ਕੇਂਦਰ ਸਰਕਾਰ ਦੀ ਮਦਦ ਲਈ ਜਾਵੇ ਔਰ ਸਖਤੀ ਨਾਲ ਹੁਕਮਾਂ ਨੂੰ ਲਾਗੂ ਕਰਨ ਦੇ ਨਿਰਦੇਸ਼ ਦਿੱਤੇ ਗਏ। ਔਰ ਨਾਲ ਦੀ ਨਾਲ ਜਿਹੜੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਉੱਥੋਂ ਨਾ ਚੁੱਕ ਕੇ ਲਿਜਾਣ ਦੀ ਗੱਲ ਕਰ ਰਹੇ ਨੇ, ਉਹਨਾਂ ਦੇ ਉੱਪਰ ਸੁਪਰੀਮ ਕੋਰਟ ਨੇ ਇਹ ਕਿਹਾ ਸੀਗਾ ਕਿ ਇਹ ਡੱਲੇਵਾਲ ਦੇ ਸ਼ੁਭ ਚਿੰਤਕ ਨਹੀਂ ਕਹੇ ਜਾ ਸਕਦੇ ਜਿਹੜੇ ਡੱਲੇਵਾਲ ਨੂੰ ਮਰਨ ਦੇ ਲਈ ਉਕਸਾ ਰਹੇ ਨੇ। ਤਾਂ ਉਸ ਤੋਂ ਬਾਅਦ ਪਹਿਲਾਂ ਤਾਂ ਜਗਜੀਤ ਸਿੰਘ ਡੱਲੇਵਾਲ ਲਾਈਵ ਹੋਇਆ ਲਾਈਵ ਹੋ ਕੇ ਬਹੁਤ ਵੱਡੀਆਂ ਗੱਲਾਂ ਸੁਪਰੀਮ ਕੋਰਟ ਨੂੰ ਹੀ ਜਗਜੀਤ ਸਿੰਘ ਡੱਲੇਵਾਲ ਨੇ ਕਹਿ ਦਿੱਤੀਆਂ। ਤੇ ਫਿਰ ਅੱਜ ਜੋਗਿੰਦਰ ਸਿੰਘ ਉਗਰਾਹਾਂ ਉਹ ਵੀ ਲਾਈਵ ਹੋਇਆ ਔਰ ਉਸ ਨੇ ਦੋ ਵੱਡੇ ਐਲਾਨ ਕੀਤੇ ਨੇ ਜਗਜੀਤ ਸਿੰਘ ਡੱਲੇਵਾਲ ਦੇ ਲਈ ਔਰ ਕਿਸਾਨ ਅੰਦੋਲਨ ਦੇ ਲਈ। ਪਹਿਲਾਂ ਤਾਂ ਜਗਜੀਤ ਸਿੰਘ ਡੱਲੇਵਾਲ ਨੇ ਕੱਲ ਲਾਈਵ ਹੋ ਕੇ ਇਹ ਆਖਿਆ, ਉਹ ਕਹਿੰਦਾ ਇੱਕ ਪਾਸੇ ਸੁਪਰੀਮ ਕੋਰਟ ਮੇਰੀ ਜਾਨ ਬਚਾਉਣ ਦੇ ਲਈ ਹਮਦਰਦੀ ਦਿਖਾ ਰਿਹਾ ਹੈ ਔਰ ਦੂਜੇ ਪਾਸੇ ਸੁਪਰੀਮ ਕੋਰਟ ਸਾਨੂੰ ਸਖਤੀ ਕਰਨ, ਸਾਡੇ ਉੱਪਰ ਸਖਤੀ ਕਰਨ ਦੀ ਹਦਾਇਤ ਦੇ ਰਿਹਾ ਹੈ। ਉਹ ਕਹਿੰਦਾ ਇੱਕ ਪਾਸੇ ਸੁਪਰੀਮ ਕੋਰਟ ਮੇਰੀ ਜਾਨ ਬਚਾਉਣ ਦੀ ਗੱਲ ਕਰ ਰਿਹਾ ਹਮਦਰਦੀ ਨਾਲ ਔਰ ਦੂਜੇ ਪਾਸੇ ਸੁਪਰੀਮ ਕੋਰਟ ਕਿਸੇ ਵੀ ਤਰੀਕੇ ਦੇ ਨਾਲ ਮੈਨੂੰ ਚੁੱਕ ਕੇ ਲਿਜਾਣ ਦੀ ਹਦਾਇਤ ਕਰ ਰਿਹਾ। ਉਹ ਜਗਜੀਤ ਸਿੰਘ ਡੱਲੇਵਾਲ ਕਹਿੰਦਾ ਕਿ ਪਹਿਲੀ ਵਾਰ ਐਸੀ ਹਮਦਰਦੀ ਦੇਖ ਰਹੇ ਹਾਂ ਜਿਹਦੇ ਵਿੱਚ ਸਖਤੀ ਕਰਨ ਦੀ ਹਦਾਇਤ ਵੀ ਹੈ, ਜਿਹਦੇ ਵਿੱਚ ਧੱਕੇ ਨਾਲ ਚੱਕ ਕੇ ਲਿਜਾਣ ਦੀ ਹਦਾਇਤ ਵੀ ਹੈ, ਜਿਹਦੇ ਵਿੱਚ ਜਿਹੜਾ ਹੈ ਉਹ ਸਾਡੇ ਉੱਪਰ ਗੋਲੀਆਂ ਚਲਾਉਣ ਵਰਗੀ ਹਦਾਇਤ ਵੀ ਹੈ ਔਰ ਜੇ ਸੂਬਾ ਸਰਕਾਰ ਨਾ ਕਰ ਪਾਏ ਤਾਂ ਕੇਂਦਰ ਸਰਕਾਰ ਦੀ ਮਦਦ ਲੈਣ ਦੀ ਹਦਾਇਤ ਵੀ ਹੈ। ਜਗਜੀਤ ਸਿੰਘ ਡੱਲੇਵਾਲ ਨੇ ਆਖਿਆ, ਕਹਿੰਦਾ ਸਾਨੂੰ ਮਾਣਯੋਗ ਸੁਪਰੀਮ ਕੋਰਟ ਤੋਂ ਬੜੀ ਉਮੀਦ ਸੀ, ਸਾਨੂੰ ਇੰਜ ਜਾਪਦਾ ਸੀ ਕਿ ਹੋਰ ਕਿਤੋਂ ਜਦੋਂ ਇਨਸਾਫ ਨਹੀਂ ਮਿਲ ਰਿਹਾ ਤਾਂ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸਾਡੇ ਲਈ ਇਨਸਾਫ ਕਰੇਗੀ। ਪਰ ਜਗਜੀਤ ਸਿੰਘ ਡੱਲੇਵਾਲ ਨੇ ਲਾਈਵ ਹੋ ਕੇ ਕਿਹਾ, ਉਹ ਕਹਿੰਦਾ ਹੁਣ ਕਿੱਧਰ ਜਾਈਏ, ਹੁਣ ਕਿਹਦੇ ਤੋਂ ਇਨਸਾਫ ਦੀ ਉਮੀਦ ਰੱਖੀਏ? ਉਹ ਕਹਿੰਦਾ ਇੰਜ ਲੱਗ ਰਿਹਾ ਸੀ ਜਦੋਂ ਮੈਂ ਮਾਣਯੋਗ ਸੁਪਰੀਮ ਕੋਰਟ ਦੇ ਹੁਕਮਾਂ ਨੂੰ ਸੁਣਿਆ ਤਾਂ ਇੰਜ ਲੱਗ ਰਿਹਾ ਸੀ ਜਿਵੇਂ ਇਹ ਸੁਪਰੀਮ ਕੋਰਟ ਨਹੀਂ ਕੇਂਦਰ ਸਰਕਾਰ ਬੋਲ ਰਹੀ ਹੋਵੇ। ਉਹ ਕਹਿੰਦਾ ਸਾਨੂੰ ਉਮੀਦ ਸੀ ਕਿ ਮਾਣਯੋਗ ਸੁਪਰੀਮ ਕੋਰਟ ਕੇਂਦਰ ਸਰਕਾਰ ਨੂੰ, ਮੋਦੀ ਸਰਕਾਰ ਨੂੰ ਹਦਾਇਤ ਕਰੇਗੀ ਕਿ ਇਹਨਾਂ ਦੀਆਂ ਮੰਗਾਂ ਜਾਇਜ਼ ਨੇ, ਇਹਨਾਂ ਦੀਆਂ ਮੰਗਾਂ ਤੇ ਗੱਲਬਾਤ ਕਰੋ, ਇਹਨਾਂ ਦੀਆਂ ਮੰਗਾਂ ਵੱਲ ਧਿਆਨ ਦਿਓ, ਇਹਨਾਂ ਦੀਆਂ ਮੰਗਾਂ ਨੂੰ ਪੂਰਾ ਕਰੋ। ਤੇ ਕਹਿੰਦਾ ਸੁਪਰੀਮ ਕੋਰਟ ਸਾਡੀਆਂ ਮੰਗਾਂ ਦਾ ਹੱਲ ਨਹੀਂ ਕਰਵਾਉਣਾ ਚਾਹੁੰਦੀ, ਸਿਰਫ ਮੇਰਾ ਮਰਨ ਵਰਤ ਹੀ ਖੁਲਵਾਉਣਾ ਚਾਹੁੰਦੀ ਹੈ। ਇਹ ਗੱਲਾਂ ਜਗਜੀਤ ਸਿੰਘ ਡੱਲੇਵਾਲ ਨੇ ਕਹੀਆਂ ਨੇ। ਜਗਜੀਤ ਸਿੰਘ ਡੱਲੇਵਾਲ ਨੇ ਇਹ ਵੀ ਕਿਹਾ, ਉਹ ਕਹਿੰਦਾ ਕਿ ਅਸੀਂ ਸ਼ਾਂਤੀਪੂਰਨ ਸੰਘਰਸ਼ ਲੜ ਰਹੇ ਹਾਂ, ਅਸੀਂ ਕੋਈ ਹੁੱਲੜਬਾਜ਼ੀ ਨਹੀਂ ਕਰ ਰਹੇ ਔਰ ਹੁਣ ਤੱਕ ਸੱਤ ਲੱਖ ਤੋਂ ਵੱਧ ਕਿਸਾਨ ਨੇ ਜਿਹੜੇ ਉਹ ਕਰਜ਼ਿਆਂ ਦੇ ਕਾਰਨ ਖੁਦਕੁਸ਼ੀ ਕਰ ਚੁੱਕੇ ਨੇ ਤੇ ਅੱਜ ਮੇਰੀ ਇਕੱਲੇ ਦੀ ਜਾਨ ਦਾ ਫਿਕਰ ਹੈ, ਪਰ ਜਿਹੜੇ ਲੱਖਾਂ ਕਿਸਾਨ ਕਰਜ਼ਿਆਂ ਨਾਲ ਖੁਦਕੁਸ਼ੀ ਕਰ ਚੁੱਕੇ ਨੇ ਤੇ ਕਰ ਰਹੇ ਨੇ ਉਹਨਾਂ ਦੀ ਜਾਨ ਦੀ ਫਿਕਰ ਕੌਣ ਕਰੇਗਾ? ਜਗਜੀਤ ਸਿੰਘ ਡੱਲੇਵਾਲ ਨੇ ਇਹ ਵੀ ਕਿਹਾ, ਉਹ ਕਹਿੰਦੇ ਕਿ ਜਿਹੜੀ ਸੁਪਰੀਮ ਕੋਰਟ ਨੇ ਹੀ ਇੱਕ ਪਾਰਲੀਮੈਂਟਰੀ ਕਮੇਟੀ ਬਣਵਾਈ ਸੀ ਜਿਹਨੇ ਕਿਸਾਨਾਂ ਦੀਆਂ ਮੰਗਾਂ ਦੇ ਉੱਪਰ ਰਿਪੋਰਟ ਦੇਣੀ ਸੀ, ਉਸ ਨੇ ਵੀ ਰਿਪੋਰਟ ਸੁਪਰੀਮ ਕੋਰਟ ਦੇ ਵਿੱਚ ਦੇ ਦਿੱਤੀ ਹੈ ਤੇ ਉਹਨੇ ਇਹ ਕਿਹਾ ਕਿ ਕਿਸਾਨਾਂ ਦੀਆਂ ਮੰਗਾਂ ਠੀਕ ਨੇ, ਜਾਇਜ਼ ਨੇ ਔਰ ਇਹ ਮੰਨਣੀਆਂ ਚਾਹੀਦੀਆਂ ਨੇ। ਤੇ ਫਿਰ ਵੀ ਜਗਜੀਤ ਸਿੰਘ ਡੱਲੇਵਾਲ ਕਹਿੰਦੇ ਕਿ ਮਾਣਯੋਗ ਸੁਪਰੀਮ ਕੋਰਟ ਮੇਰਾ ਮਰਨ ਵਰਤ ਖੁਲਵਾਉਣ ਦੀ ਜਾਂ ਮੈਨੂੰ ਹਸਪਤਾਲ ਲਿਜਾਣ ਦੀ ਗੱਲ ਤਾਂ ਕਹਿ ਰਹੀ ਹੈ, ਪਰ ਕੇਂਦਰ ਸਰਕਾਰ ਨੂੰ ਕੋਈ ਹਦਾਇਤ ਕਿਉਂ ਨਹੀਂ ਕਰ ਰਹੀ? ਇਹ ਗੱਲਾਂ ਜਗਜੀਤ ਸਿੰਘ ਡੱਲੇਵਾਲ ਨੇ ਕਹੀਆਂ ਨੇ। ਔਰ ਉਧਰ ਜਗਜੀਤ ਸਿੰਘ ਡੱਲੇਵਾਲ ਤੋਂ ਬਾਅਦ ਅੱਜ ਫੇਰ ਖਨੌਰੀ ਕਿਸਾਨ ਮੋਰਚੇ ਤੇ ਪ੍ਰੈਸ ਕਾਨਫਰੰਸ ਹੋਈ ਹੈ, ਜਿਹਦੇ ਵਿੱਚ ਉਹਨਾਂ ਨੇ ਤੀਹ ਦੇ ਬੰਦ ਦੇ ਸੱਦੇ ਨੂੰ ਪੂਰਾ ਕਰਨ ਦੇ ਲਈ ਐਲਾਨ ਕੀਤੇ ਨੇ ਤੇ ਨਾਲ ਹੀ ਉਹਨਾਂ ਨੇ ਇਹ ਵੀ ਐਲਾਨ ਕਰ ਦਿੱਤਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਇਹ ਚਾਹੁੰਦੇ ਨੇ ਕਿ ਚਾਰ ਜਨਵਰੀ ਨੂੰ ਜਿਹੜੇ ਲੋਕ ਮੇਰੀ ਹਮਾਇਤ 'ਚ ਨੇ ਉਹ ਖਨੌਰੀ ਮੋਰਚੇ ਤੇ ਆਉਣ, ਮੈਂ ਸਭ ਦੇ ਅੰਤਮ ਦਰਸ਼ਨ ਕਰਨੇ ਚਾਹੁੰਦਾ ਹਾਂ। ਚਾਰ ਜਨਵਰੀ ਦੋ ਹਜ਼ਾਰ ਪੱਚੀ ਨਵੇਂ ਸਾਲ ਦੇ ਵਿੱਚ ਖਨੌਰੀ ਮੋਰਚੇ ਦੇ ਉੱਪਰ ਇੱਕ ਬਹੁਤ ਵੱਡਾ ਇਕੱਠ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ ਔਰ ਇਹ ਐਲਾਨ ਜਗਜੀਤ ਸਿੰਘ ਡੱਲੇਵਾਲ ਦੇ ਕਹਿਣ ਤੇ ਕੀਤਾ ਗਿਆ ਹੈ। ਉਧਰ ਜਿਹੜੇ ਐਸਕੇਐਮ ਤੇ ਜੋਗਿੰਦਰ ਸਿੰਘ ਉਗਰਾਹਾਂ ਹੋਰਾਂ ਦੀ ਜਥੇਬੰਦੀ ਹੈ, ਅੱਜ ਉਹਨੇ ਵੀ ਵੱਡਾ ਐਲਾਨ ਕੀਤਾ ਹੈ। ਜੋਗਿੰਦਰ ਸਿੰਘ ਉਗਰਾਹਾਂ ਅੱਜ ਖੁਦ ਲਾਈਵ ਹੋਏ ਨੇ ਔਰ ਉਹਨਾਂ ਨੇ ਇਹ ਐਲਾਨ ਕੀਤਾ ਹੈ ਕਿ ਚਾਰ ਜਨਵਰੀ ਨੂੰ ਅਸੀਂ ਫੈਸਲਾ ਕੀਤਾ ਹੈ ਕਿ ਚਾਰ ਜਨਵਰੀ ਨੂੰ ਹਰਿਆਣਾ ਦੇ ਟੋਹਾਣਾ ਦੇ ਵਿੱਚ ਇੱਕ ਮਹਾ ਵੱਡੀ ਕਿਸਾਨ ਪੰਚਾਇਤ ਕਰ ਰਹੇ ਹਾਂ, ਜਿਹਦੇ ਵਿੱਚ ਬਹੁਤ ਵੱਡਾ ਕਿਸਾਨਾਂ ਦਾ ਇਕੱਠ ਕਰਾਂਗੇ। ਔਰ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਲੜਾਈ ਚੱਲ ਰਹੀ ਹੈ ਔਰ ਜੋ ਕਿਸਾਨ ਮੰਗਾਂ ਦੇ ਉੱਪਰ ਅਸੀਂ ਲੜਾਈ ਲੜ ਰਹੇ ਹਾਂ ਲੰਬੇ ਟਾਈਮ ਤੋਂ, ਔਰ ਜਿਹੜੇ ਨਵੀਆਂ ਨਵਾਂ ਡਰਾਫਟ ਖੇਤੀ ਕਾਨੂੰਨਾਂ ਵਾਲਾ ਆਇਆ, ਉਸ ਸਾਰੇ ਕੁਝ ਦੇ ਉੱਪਰ ਅਸੀਂ ਚਾਰ ਜਨਵਰੀ ਨੂੰ ਹਰਿਆਣਾ ਦੇ ਟੋਹਾਣਾ 'ਚ ਵੱਡਾ ਇਕੱਠ ਕਰਾਂਗੇ। ਔਰ ਨਾਲ ਹੀ ਜੋਗਿੰਦਰ ਸਿੰਘ ਉਗਰਾਹਾਂ ਨੇ, ਜਿਹੜੇ ਕਿ ਸੂਬਾ ਪ੍ਰਧਾਨ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ, ਉਹਨਾਂ ਨੇ ਕਿਹਾ ਕਿ ਚਾਰ ਜਨਵਰੀ ਤੋਂ ਬਾਅਦ ਨੌਂ ਜਨਵਰੀ ਨੂੰ ਅਸੀਂ ਮੋਗਾ ਦੇ ਵਿੱਚ ਵੀ ਇੱਕ ਕਿਸਾਨ ਮਹਾਪੰਚਾਇਤ ਕਰ ਰਹੇ ਹਾਂ, ਜਿਹਦੇ ਵਿੱਚ ਪੂਰੇ ਕਿਸਾਨਾਂ ਮਜ਼ਦੂਰਾਂ ਨੂੰ ਪਹੁੰਚਣ ਦਾ ਅਸੀਂ ਸੱਦਾ ਦਿੰਦੇ ਹਾਂ। ਇਹ ਦੋਵੇਂ ਐਲਾਨ ਅੱਜ ਜੋਗਿੰਦਰ ਸਿੰਘ ਉਗਰਾਹਾਂ ਨੇ ਕੀਤੇ ਨੇ ਔਰ ਉਹਨਾਂ ਨੇ ਜਗਜੀਤ ਸਿੰਘ ਡੱਲੇਵਾਲ ਦਾ ਨਾਂ ਵੀ ਲਿਆ। ਉਹਨਾਂ ਨੇ ਜਿੱਥੇ ਕਿਹਾ ਕਿ ਬਾਕੀ ਸਾਰੀਆਂ ਕਿਸਾਨੀ ਮੰਗਾਂ ਦੇ ਹੱਕ 'ਚ ਕਰ ਰਹੇ ਹਾਂ, ਉੱਥੇ ਉਹਨਾਂ ਨੇ ਜਗਜੀਤ ਸਿੰਘ ਡੱਲੇਵਾਲ ਦਾ ਨਾਂ ਲੈ ਕੇ ਕਿਹਾ ਕਿ ਉਹਨਾਂ ਦੇ ਹੱਕ ਪੱਖ ਦੇ ਵਿੱਚ ਵੀ ਅਸੀਂ ਖੜੇ ਹਾਂ। ਔਰ ਉਸ ਤੋਂ ਬਾਅਦ ਅਗਲੀ ਖਬਰ ਹੈ ਕਿ ਰਾਹੁਲ ਗਾਂਧੀ ਨੂੰ ਅੱਜ ਡੇਢ ਕਰੋੜ ਰੁਪਏ ਦਾ ਇੱਕ ਨੋਟਿਸ ਕੱਢਿਆ ਗਿਆ। ਇਹ ਨੋਟਿਸ ਇਸ ਲਈ ਕੱਢਿਆ ਗਿਆ ਕਿਉਂਕਿ ਹਾਥਰਸ ਦੇ ਵਿੱਚ ਇੱਕ ਘਟਨਾ ਵਾਪਰੀ ਸੀ ਤੇ ਰਾਹੁਲ ਗਾਂਧੀ ਨੇ ਚੱਲਦੇ ਹੋਏ ਇੱਕ ਵੀਡੀਓ ਬਣਾ ਕੇ ਪਾਈ ਸੀ ਤੇ ਜਿਹੜੇ ਜ਼ਿੰਮੇਵਾਰ ਵਿਅਕਤੀਆਂ ਦਾ ਉਹਦੇ ਚ ਰਾਹੁਲ ਗਾਂਧੀ ਨੇ ਨਾਂ ਲਿਆ ਸੀ, ਉਹ ਹੁਣ ਬਰੀ ਹੋ ਗਏ ਨੇ ਤੇ ਬਰੀ ਹੋਣ ਤੋਂ ਬਾਅਦ ਉਹਨਾਂ ਨੇ ਰਾਹੁਲ ਗਾਂਧੀ ਨੂੰ ਡੇਢ ਕਰੋੜ ਦਾ ਨੋਟਿਸ ਭੇਜਿਆ, ਜਿਹਦੇ ਵਿੱਚ ਉਹਨਾਂ ਨੇ ਦਾਅਵਾ ਕੀਤਾ ਕਿ ਸਾਡੀ ਨਜਾਇਜ਼ ਬਦਨਾਮੀ ਕੀਤੀ ਗਈ। ਔਰ ਉਹਨਾਂ ਦੇ ਵਕੀਲ ਨੇ ਕਿਹਾ ਕਿ ਰਾਹੁਲ ਗਾਂਧੀ ਨੇ ਉਹ ਘਟੀਆ ਰਾਜਨੀਤੀ ਕੀਤੀ ਸੀ, ਪਰ ਰਾਹੁਲ ਗਾਂਧੀ ਤੇ Congress ਪਾਰਟੀ ਦਾ ਪੱਖ ਇਹ ਹੈ, ਉਹ ਕਹਿੰਦੇ ਕਿ ਬੇਸ਼ੱਕ ਕਈ ਵਾਰ ਪੁਲਿਸ ਅਦਾਲਤਾਂ 'ਚ ਉਸ ਤਰ੍ਹਾਂ ਦੇ ਸਬੂਤ ਨਹੀਂ ਲੈ ਕੇ ਜਾਂਦੀ, ਕੇਸ ਉਦਾਂ ਦਾ ਨਹੀਂ ਬਣਾਉਂਦੀ, ਪਰ ਉਹ ਜਿਹੜਾ ਦੋਸ਼ ਸੀ ਉਹ ਠੀਕ ਸੀ।
ਇਸ ਤੋਂ ਅਗਲੀ ਖਬਰ ਹੈ ਕਿ ਕੇਜਰੀਵਾਲ ਨੇ ਅੱਜ ਫਿਰ ਪ੍ਰੈਸ ਕਾਨਫਰੰਸ ਕੀਤੀ ਹੈ। ਦਿੱਲੀ ਦੇ ਵਿੱਚ ਕੇਜਰੀਵਾਲ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਇਲਜ਼ਾਮ ਲਾਇਆ ਕਿ ਜਿਹੜੀ ਬੀਜੇਪੀ ਦੀ, ਭਾਜਪਾ ਦੀ ਸਰਕਾਰ ਹੈ, ਉਹ ਆਪਣੇ ਬੰਦੇ ਭੇਜ ਕੇ ਤੇ ਵੱਡੇ ਪੱਧਰ ਦੇ ਉੱਪਰ ਲੋਕਾਂ ਦੀਆਂ ਵੋਟਾਂ ਕਟਵਾ ਰਹੀ ਹੈ। ਤੇ ਕੇਜਰੀਵਾਲ ਨੇ ਕਿਹਾ ਕਿ ਵੋਟਾਂ ਉਹਨਾਂ ਲੋਕਾਂ ਦੀਆਂ ਕੱਟੀਆਂ ਜਾ ਰਹੀਆਂ ਨੇ ਜਿਹੜੇ ਬੀਜੇਪੀ ਨੂੰ ਵੋਟਾਂ ਪਾਉਣ ਦੀ ਜਿਨ੍ਹਾਂ ਦੀ ਉਮੀਦ ਨਹੀਂ ਗੀ। ਤੇ ਕੇਜਰੀਵਾਲ ਕਹਿੰਦਾ ਕਿ ਬੀਜੇਪੀ ਕੋਲ ਦਿੱਲੀ ਦੇ ਵਿੱਚ ਨਾ ਕੋਈ ਮੁੱਖ ਮੰਤਰੀ ਦਾ ਚਿਹਰਾ, ਨਾ ਕੋਈ ਉਮੀਦਵਾਰ ਹੈ, ਨਾ ਇਹਨਾਂ ਨੂੰ ਜਿੱਤਣ ਦੀ ਉਮੀਦ ਹੈ। ਇਸ ਕਰਕੇ ਇਹ ਜਿਹੜੇ ਦੂਸਰੇ ਲੋਕ ਨੇ ਉਹਨਾਂ ਦੀਆਂ ਵੋਟਾਂ ਕਟਵਾਉਣ ਦਾ ਕੰਮ ਕਰ ਰਹੇ ਨੇ। ਔਰ ਇਸ ਤੋਂ ਅਗਲੀ ਖਬਰ ਹੈ ਕਿ ਪੰਜਾਬ ਦੇ ਵਿੱਚ ਪੰਜਾਬ ਦੇ ਤਿੰਨ ਮੁੰਡਿਆਂ ਦਾ ਪੁਲਿਸ ਮੁਕਾਬਲਾ ਕੀਤਾ ਗਿਆ ਸੀ ਕੁਝ ਦਿਨ ਪਹਿਲਾਂ, ਜਿਹੜਾ ਪੁਲਿਸ ਮੁਕਾਬਲਾ ਯੂਪੀ ਦੇ ਪੀਲੀਭੀਤ ਚ ਕੀਤਾ ਗਿਆ ਸੀ। ਔਰ ਪੰਜਾਬ ਦੇ ਗੁਰਦਾਸਪੁਰ ਦੇ ਉਹਨਾਂ ਤਿੰਨਾਂ ਮੁੰਡਿਆਂ ਤੇ ਇਹ ਦੋਸ਼ ਸੀਗਾ ਕਿ ਉਹ ਖਾਲਿਸਤਾਨ ਦੇ ਨਾਲ ਰਲੇ ਹੋਏ ਨੇ ਔਰ ਉਹ ਉਹ ਗੈਰ ਕਾਨੂੰਨੀ ਗਤੀਵਿਧੀਆਂ 'ਚ ਸ਼ਾਮਲ ਨੇ। ਔਰ ਫਿਰ ਪੀਲੀਭੀਤ ਦੇ ਵਿੱਚ ਪੰਜਾਬ ਦੀ ਪੁਲਿਸ ਤੇ ਯੂਪੀ ਦੀ ਪੁਲਿਸ ਨੇ ਇਹ ਦਾਅਵਾ ਕੀਤਾ ਸੀ ਕਿ ਅਸੀਂ ਉਹਨਾਂ ਦੇ ਨਾਲ ਮੁਕਾਬਲਾ ਕਰਕੇ ਉਹਨਾਂ ਦਾ ਐਨਕਾਊਂਟਰ ਕਰ ਦਿੱਤਾ ਹੈ ਤੇ ਤਿੰਨੋਂ ਮੁੰਡੇ ਮਰ ਗਏ ਨੇ। ਪਰ ਉਸ ਤੋਂ ਬਾਅਦ ਲਗਾਤਾਰ ਇਹ ਸਵਾਲ ਉੱਠ ਰਹੇ ਸੀਗੇ ਕਿ ਇਹ ਮੁਕਾਬਲਾ ਝੂਠਾ ਹੋ ਸਕਦਾ ਹੈ, ਕਿਉਂਕਿ ਉਹਨਾਂ ਮੁੰਡਿਆਂ ਦੀ ਉਮਰ ਬਹੁਤ ਛੋਟੀ ਹੈ। ਉਹ ਤਿੰਨੇ ਮੁੰਡੇ ਮੋਨੇ ਸੀਗੇ, ਮਜ਼ਦੂਰਾਂ ਦੇ ਮੁੰਡੇ ਸੀਗੇ ਔਰ ਇੱਕ ਮੁੰਡੇ ਦੀ ਉਮਰ ਮਹਿਜ ਅਠਾਰਾਂ ਸਾਲ, ਇੱਕ ਦੀ ਤੇਈ ਤੇ ਇੱਕ ਦੀ ਪੱਚੀ ਦੱਸੀ ਜਾਂਦੀ ਹੈ। ਤੇ ਉਹ ਮੋਨੇ ਸੀ, ਉਹ ਸਰਦਾਰ ਨਹੀਂ ਸੀ, ਤੇ ਉਹ ਖਾਲਿਸਤਾਨ ਦੇ ਹਮਾਇਤੀ ਕਿਵੇਂ ਹੋ ਸਕਦੇ ਨੇ? ਇਹ ਮੁਕਾਬਲਾ ਝੂਠਾ ਬਣਾਇਆ ਹੋ ਸਕਦਾ ਹੈ, ਇਹ ਇਹ ਸ਼ੱਕ ਸੀ। ਪਰ ਹੁਣ ਪੰਜਾਬ ਦੇ ਹੀ ਇੱਕ ਐਮਐਲਏ, ਜਿਹੜਾ ਆਮ ਆਦਮੀ ਪਾਰਟੀ ਦਾ ਐਮਐਲਏ ਆ, ਜਿਹਦਾ ਨਾਮ ਮਨਵਿੰਦਰ ਸਿੰਘ ਗਿਆਸਪੁਰਾ ਹੈ, ਉਹਨੇ ਆਪਣੀ ਹੀ ਸਰਕਾਰ ਨੂੰ, ਜਿਹੜੇ ਸਪੀਕਰ ਹੈ ਵਿਧਾਨ ਸਭਾ ਦੇ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨੂੰ ਚਿੱਠੀ ਲਿਖੀ ਹੈ। ਉਹਨੇ ਕਿਹਾ ਕਿ ਇਹ ਮੁਕਾਬਲਾ ਝੂਠਾ ਹੈ, ਇਹਦੀ ਜਾਂਚ ਹੋਣੀ ਚਾਹੀਦੀ ਹੈ, ਇਹਦੀ ਪੜਤਾਲ ਹੋਣੀ ਚਾਹੀਦੀ ਹੈ। ਉਹ ਤਿੰਨੇ ਮਜ਼ਦੂਰਾਂ ਦੇ ਮੁੰਡੇ ਸੀ, ਨਜਾਇਜ਼ ਮਾਰੇ ਗਏ ਹੋ ਸਕਦੇ ਨੇ। ਤਾਂ ਹੁਣ ਵੇਖਣਾ ਇਹ ਆ ਕਿ Bhangwant Mann ਸਰਕਾਰ, ਆਮ ਆਦਮੀ ਸਰਕਾਰ ਇਹਦੀ ਜਾਂਚ ਕਰਾਏਗੀ, ਕਿਉਂਕਿ ਜਿਸ ਦਿਨ ਇਹ ਮੁੰਡੇ ਤਿੰਨੇ ਪੁਲਿਸ ਮੁਕਾਬਲੇ 'ਚ ਮਾਰੇ ਗਏ ਸੀ, ਉਸੇ ਦਿਨ ਹੀ ਇੱਕ ਵੱਡੀ ਖਬਰ ਇਹ ਵੀ ਆਈ ਸੀ ਕਿ ਬੱਤੀ ਸਾਲ ਪਹਿਲਾਂ ਪੁਲਿਸ ਨੇ ਇੱਕ ਮੁਕਾਬਲਾ ਬਣਾਇਆ ਸੀ ਜਿਹੜਾ ਕਿ ਝੂਠਾ ਸੀ, ਔਰ ਅਦਾਲਤ ਨੇ ਤਿੰਨ ਪੁਲਿਸ ਅਫਸਰਾਂ ਨੂੰ ਜਿਹੜੀ ਆ ਵੱਡੀ ਸਜ਼ਾ ਦਿੱਤੀ ਆ ਉਸ ਝੂਠੇ ਮੁਕਾਬਲੇ ਦੇ ਵਿੱਚ, ਉਸੇ ਦਿਨ ਜਿਸ ਦਿਨ ਇਹ ਨਵਾਂ ਮੁਕਾਬਲਾ ਬਣਾਇਆ ਗਿਆ। ਤਾਂ ਇਸ ਤਰ੍ਹਾਂ ਇਹ ਹੋ ਸਕਦਾ ਹੁੰਦਾ ਕਿ ਪੁਲਿਸ ਨੇ ਕੋਈ ਜ਼ਿਆਦਤੀ ਕੀਤੀ ਹੋਵੇ, ਕੋਈ ਝੂਠਾ ਮੁਕਾਬਲਾ ਬਣਾਇਆ ਹੋਵੇ, ਕਿਉਂਕਿ ਪੰਜਾਬ ਦੇ ਵਿੱਚ ਝੂਠੇ ਕੇਸਾਂ ਤੇ ਝੂਠੇ ਮੁਕਾਬਲਿਆਂ ਦਾ ਦੌਰ ਬਹੁਤ ਵੱਡੇ ਪੱਧਰ ਤੇ ਚੱਲਦਾ ਰਿਹਾ ਸੀ ਤੇ ਹੈ। ਸੋ ਇਹ ਕੇਸ ਦੀ ਜਾਂਚ ਪੜਤਾਲ ਲਾਜ਼ਮੀ ਹੋਣੀ ਚਾਹੀਦੀ ਹੈ, ਜਿਹੜਾ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਮੰਗ ਕੀਤੀ ਹੈ, ਕਿਉਂਕਿ ਜਾਂਚ ਵੀ ਜੁਡੀਸ਼ੀਅਲ ਹੋਣੀ ਚਾਹੀਦੀ ਹੈ। ਪੁਲਿਸ ਜੇ ਜਾਂਚ ਕਰੇਗੀ ਤਾਂ ਹੋ ਸਕਦਾ ਉਹ ਗੜਬੜ ਕਰ ਦੇਵੇ। ਜਿਵੇਂ ਜਦੋਂ ਲਾਰੈਂਸ ਬਿਸ਼ਨੋਈ ਗੈਂਗਸਟਰ ਦੀ ਇੰਟਰਵਿਊ ਦੇ ਰੋਲਾ ਪਿਆ ਸੀ ਤਾਂ ਪੰਜਾਬ ਪੁਲਿਸ ਦੇ ਮੁਖੀ ਨੇ ਕਹਿ ਦਿੱਤਾ ਸੀ, ਗੌਰਵ ਯਾਦਵ ਸਾਹਿਬ ਨੇ, ਨਹੀਂ ਨਹੀਂ, ਇਹ ਪੰਜਾਬ 'ਚ ਨਹੀਂ ਹੋਈ। ਉਸ ਤੋਂ ਬਾਅਦ ਫਿਰ ਹਾਈ ਕੋਰਟ ਨੇ ਜਾਂਚ ਕਰਾਈ ਤੇ ਹਾਈ ਕੋਰਟ ਦੀ ਜਾਂਚ ਸਾਬਤ ਹੋਇਆ ਕਿ ਪੰਜਾਬ 'ਚ ਹੀ ਇੰਟਰਵਿਊ ਹੋਈ, ਖਰੜ ਦੇ, ਪੰਜਾਬ ਦੇ ਖਰੜ ਦੇ ਸੀਆਈਏ ਸਟਾਫ ਦੇ ਥਾਣੇ 'ਚ ਹੋਈ ਤੇ ਹੁਣ ਗੁਰਸ਼ੇਰ ਸਿੰਘ ਸੰਧੂ ਜਿਹੜਾ ਡੀਐਸਪੀ ਹੈ, ਉਹਦੇ ਉੱਪਰ ਕਾਰਵਾਈ ਵੀ ਹੋ ਰਹੀ ਹੈ। ਪਰ ਇੱਕ ਵਾਰ ਪੰਜਾਬ ਪੁਲਿਸ ਦੀ ਜਾਂਚ ਨੇ ਕਹਿ ਦਿੱਤਾ ਸੀ ਕਿ ਨਹੀਂ, ਇੱਥੇ ਪੰਜਾਬ 'ਚ ਕੋਈ ਇੰਟਰਵਿਊ ਨਹੀਂ ਹੋਈ। ਇਸ ਕਰਕੇ ਇਹ ਜਿਹੜੀ ਜਾਂਚ ਹੈ, ਇਹ ਕਿਸੇ ਜੁਡੀਸ਼ੀਅਲ ਸਿਸਟਮ ਦੁਆਰਾ ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਜਿਹੜਾ ਉਹ ਤਿੰਨ ਮੁੰਡਿਆਂ ਦਾ ਪੁਲਿਸ ਮੁਕਾਬਲਾ ਬਣਾਇਆ ਗਿਆ, ਕੀ ਉਹ ਸੱਚਾ ਹੈ ਜਾਂ ਝੂਠਾ ਹੈ। ਅਗਲੀ ਬਹੁਤ ਵੱਡੀ ਤੇ ਦਰਦਨਾਕ ਖਬਰ ਹੈ ਕਿ ਅੱਜ ਇੱਕ ਹੋਰ ਜਹਾਜ਼ ਹਾਦਸਾ ਹੋਇਆ। ਅੱਜ ਤੋਂ ਚਾਰ ਦਿਨ ਪਹਿਲਾਂ ਵੀ ਇੱਕ ਜਹਾਜ਼ ਹਾਦਸਾ ਹੋਇਆ ਜਿਹਦੇ ਵਿੱਚ ਛਿਆਹਠ ਦੇ ਕਰੀਬ ਯਾਤਰੀ ਮਾਰੇ ਗਏ ਸੀ। ਉਹ ਜਹਾਜ਼ ਜਿਹੜਾ ਆਕਾਸ਼ ਚੋਂ ਕ੍ਰੈਸ਼ ਹੋ ਗਿਆ ਸੀ। ਤੇ ਅੱਜ ਇੱਕ ਹੋਰ ਵੱਡਾ ਜਹਾਜ਼ ਹਾਦਸਾ ਹੋਇਆ ਜਿਹਦੇ ਚ ਇੱਕ ਸੌ ਉਨਾਸੀ, ਮਤਲਬ ਇੱਕ ਸੌ ਅੱਸੀ ਦੇ ਕਰੀਬ ਜਿਹੜੇ ਯਾਤਰੀ ਨੇ ਉਹ ਮਾਰੇ ਗਏ ਨੇ। ਇਹ ਜਹਾਜ਼ ਜਿਹੜਾ ਇਹ ਜਿਹੜਾ ਦੱਖਣੀ ਕੋਰੀਆ ਦੇ ਵਿੱਚ ਹਾਦਸਾ ਹੋਇਆ ਔਰ ਹਾਦਸਾ ਉਸ ਟਾਈਮ ਹੋਇਆ ਜਦੋਂ ਇਹ ਜਹਾਜ਼ ਜਿਹੜਾ ਉਹ ਏਅਰਪੋਰਟ ਦੇ ਉੱਪਰ ਉਤਰਿਆ, ਉਤਰ ਕੇ ਉਹਦਾ ਬੈਲੈਂਸ ਵਿਗੜ ਗਿਆ, ਬੈਲੈਂਸ ਵਿਗੜਿਆ ਤਾਂ ਉਹ ਇੱਕ ਕੰਧ ਨਾਲ ਜਾ ਵੱਜਾ, ਤਾਂ ਫਿਰ ਉੱਥੇ ਹੀ ਉਹ ਜਹਾਜ਼ ਜਿਹੜਾ ਉਹ ਫਟ ਗਿਆ ਤੇ ਉਹਦੇ ਵਿੱਚ ਇੱਕ ਸੌ ਇਕਿਆਸੀ ਯਾਤਰੀ ਦੱਸੇ ਜਾਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਸੌ ਉਨਾਸੀ, ਮਤਲਬ ਇੱਕ ਘੱਟ ਅੱਸੀ ਦੇ ਮਰਨ ਦੀ ਖਬਰ ਆ ਚੁੱਕੀ ਹੈ ਤੇ ਕਹਿੰਦੇ ਦੋ ਯਾਤਰੀ ਜਿਹੜੇ ਨੇ ਉਹ ਬਚ ਗਏ ਨੇ। ਹੁਣ ਇਹ ਦਰਦਨਾਕ ਹਾਦਸੇ ਦੇ ਉੱਪਰ ਦੁੱਖ ਵਿਅਕਤ ਕਰ ਸਕਦੇ ਹਾਂ, ਕਰਨਾ ਚਾਹੀਦਾ ਹੈ, ਕਿਉਂਕਿ ਇੰਨੀ ਵੱਡੀ ਪੱਧਰ ਤੇ ਮਨੁੱਖੀ ਜਾਨਾਂ ਦਾ ਇਸ ਤਰ੍ਹਾਂ ਜਾਣਾ ਬਹੁਤ ਹੀ ਦਰਦਨਾਕ ਹੈ। ਜਿਨ੍ਹਾਂ ਪਰਿਵਾਰਾਂ ਦੇ ਉਹ ਜੀ ਸਨ ਜਿਹੜੇ ਮਾਰੇ ਗਏ, ਉਹਨਾਂ ਦਾ ਦਰਦ ਉਹਨਾਂ ਦੀ ਥਾਂ ਤੇ ਖੜ ਕੇ ਹੀ ਸਮਝਿਆ ਤੇ ਜਾਣਿਆ ਜਾ ਸਕਦਾ ਹੈ। ਇਸ ਤੋਂ ਅਗਲੀ ਵੱਡੀ ਖਬਰ ਜਿਹਦੀ ਵੱਡੇ ਪੱਧਰ ਤੇ ਚਰਚਾ ਹੋ ਰਹੀ ਹੈ, ਤੁਹਾਨੂੰ ਪਤਾ ਹੈ ਕਿ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਇਸ ਧਰਤੀ ਤੋਂ ਚਲੇ ਗਏ ਨੇ, ਉਹਨਾਂ ਦੀ ਮੌਤ ਹੋ ਗਈ ਹੈ। ਉਹਨਾਂ ਦੀ ਮੌਤ ਹੋਣ ਤੋਂ ਬਾਅਦ ਉਹਨਾਂ ਦਾ ਸੰਸਕਾਰ ਕਰਨ ਦਾ ਤੇ ਉਹਨਾਂ ਦਾ ਜਿਹੜਾ ਯਾਦਗਾਰ ਬਣਾਉਣ ਦਾ ਜਿਹੜਾ ਮੁੱਦਾ ਹੈ ਉਹ ਵੱਡੇ ਪੱਧਰ ਤੇ ਭਖਿਆ ਹੋਇਆ, ਉਹ ਤੇ ਵਿਵਾਦ ਪੈਦਾ ਹੋ ਚੁੱਕਾ ਹੈ, ਕਿਉਂਕਿ Congress ਤੇ ਡਾਕਟਰ ਮਨਮੋਹਨ ਸਿੰਘ ਦਾ ਪਰਿਵਾਰ ਇਹ ਮੰਗ ਕਰ ਰਹੇ ਸੀਗੇ ਕਿ ਜਿੱਥੇ ਬਾਕੀ ਨਾਮੀ ਪ੍ਰਧਾਨ ਮੰਤਰੀਆਂ ਦੇ ਸੰਸਕਾਰ ਹੋਏ ਤੇ ਜਿੱਥੇ ਉਹਨਾਂ ਦੇ ਸਥਾਨ ਬਣਾਏ ਗਏ ਰਾਜਘਾਟ, ਉੱਥੇ ਹੀ ਸੰਸਕਾਰ ਕਰਾਇਆ ਜਾਵੇ ਤੇ ਯਾਦਗਾਰ ਲਈ ਜਗ੍ਹਾ ਦਿੱਤੀ ਜਾਵੇ। ਪਰ ਮੋਦੀ ਸਰਕਾਰ ਨੇ ਜਿਹੜਾ ਉਹਨਾਂ ਦਾ ਸੰਸਕਾਰ ਕਰਨ ਲਈ ਰਾਜਘਾਟ 'ਚ ਜਗ੍ਹਾ ਨਹੀਂ ਦਿੱਤੀ ਤੇ ਅਜੇ ਤੱਕ ਉਹਨਾਂ ਦਾ ਸਮਾਰਕ ਬਣਾਉਣ ਦਾ ਐਲਾਨ ਵੀ ਉੱਥੇ ਨਹੀਂ ਕੀਤਾ। ਤਾਂ ਫਿਰ ਉਸ ਤੋਂ ਬਾਅਦ ਕਈ ਵੱਡੇ ਲੀਡਰ ਜਿਹੜੇ ਸਾਰੀਆਂ ਹੀ ਵਿਰੋਧੀ ਪਾਰਟੀਆਂ ਦੇ ਬੋਲੇ ਨੇ, ਅਰਵਿੰਦ ਕੇਜਰੀਵਾਲ, ਉਧਰ ਸੁਖਬੀਰ ਸਿੰਘ ਬਾਦਲ, ਉਧਰ ਜਿਹੜੇ ਪੰਜਾਬ ਦੇ ਕਾਂਗਰਸੀ ਆਗੂ ਨਵਜੋਤ ਸਿੰਘ ਸਿੱਧੂ, ਉਧਰ ਜਿਹੜੇ ਕਸ਼ਮੀਰ ਤੋਂ ਮਤਲਬ ਜਿਹੜੇ ਨੈਸ਼ਨਲ ਕਾਨਫਰੰਸ ਦੇ ਆਗੂ ਉਮਰ ਅਬਦੁੱਲਾ, ਸਾਰਿਆਂ ਨੇ ਇਸ ਮਾਮਲੇ ਦੇ ਉੱਪਰ ਤਿੱਖੀ ਪ੍ਰਤੀਕਿਰਿਆ ਦਿੱਤੀ ਔਰ ਸਭ ਨੇ ਕਿਹਾ ਕਿ ਇਹ ਬੀਜੇਪੀ ਦੀ ਬਹੁਤ ਸੌੜੀ ਤੇ ਛੋਟੀ ਸੋਚ ਹੈ। ਔਰ ਇਹ ਵੀ ਦੋਸ਼ ਲਾਏ ਗਏ, ਰਾਹੁਲ ਗਾਂਧੀ ਨੇ ਕਿਹਾ ਕਿ ਇਹ ਪਹਿਲੇ ਸਿੱਖ ਪ੍ਰਧਾਨ ਮੰਤਰੀ ਸੀ ਤੇ ਉਧਰ ਅਕਾਲੀ ਦਲ ਨੇ ਕਿਹਾ ਕਿ ਸਿੱਖ ਘੱਟ ਗਿਣਤੀ ਹੋਣ ਕਰਕੇ ਇਹ ਵਿਤਕਰਾ ਕੀਤਾ ਜਾ ਰਿਹਾ ਹੈ, ਜਦੋਂ ਕਿ ਬਾਕੀ ਪ੍ਰਧਾਨ ਮੰਤਰੀਆਂ ਨੂੰ ਉੱਥੇ ਜਗ੍ਹਾ ਦਿੱਤੀ ਜਾਂਦੀ ਹੈ। ਤਾਂ ਇਹਦੇ ਉੱਪਰ ਵੱਡਾ ਮੁੱਦਾ ਭਖਿਆ ਹੋਇਆ। ਬੀਜੇਪੀ ਨੇ ਕਿਹਾ ਕਿ ਅਸੀਂ ਸ਼ਾਨੋ ਸ਼ੌਕਤ ਦੇ ਨਾਲ ਉਹਨਾਂ ਦੀ ਯਾਦਗਾਰ ਬਣਾਵਾਂਗੇ ਔਰ ਉੱਥੇ ਜਗ੍ਹਾ ਦੇਵਾਂਗੇ। ਇਹ ਰੌਲਾ Congress ਪਾ ਰਹੀ ਹੈ, ਨਜਾਇਜ਼ ਪਾ ਰਹੀ ਹੈ। ਬੀਜੇਪੀ ਨੇ ਆਪਣਾ ਪੱਖ ਰੱਖਿਆ, ਪਰ Congress ਕਹਿੰਦੀ ਹੈ ਕਿ ਹੁਣ ਤੱਕ ਤੁਸੀਂ ਜਗ੍ਹਾ ਐਲਾਨ ਕਿਉਂ ਨਹੀਂ ਕੀਤੀ, ਉਹਨਾਂ ਦਾ ਸੰਸਕਾਰ ਉੱਥੇ ਕਿਉਂ ਨਹੀਂ ਹੋਣ ਦਿੱਤਾ, ਉਹਨਾਂ ਦਾ ਸੰਸਕਾਰ ਦੂਜੀ ਜਗ੍ਹਾ ਜਿਹੜੀ ਬੋਧ ਘਾਟ ਹੈ ਉੱਥੇ ਕਿਉਂ ਕਰਨਾ ਪਿਆ, ਰਾਜਘਾਟ ਤੇ ਉਹਨਾਂ ਨੂੰ ਇਹ ਇਜਾਜ਼ਤ ਕਿਉਂ ਨਹੀਂ ਦਿੱਤੀ ਗਈ। ਜੇਕਰ ਤੁਹਾਡੀ ਨੀਅਤ 'ਚ ਖੋਟ ਨਾ ਹੁੰਦੀ ਤਾਂ ਤੁਸੀਂ ਹੁਣ ਤੱਕ ਇਹ ਇਜਾਜ਼ਤ ਦੇ ਦੇਣੀ ਸੀ, ਕਿਉਂਕਿ ਇੱਕ ਸੰਸਕਾਰ ਕਰਨ ਦੀ ਇਜਾਜ਼ਤ ਦੇਣ ਦੇ ਲਈ ਕੋਈ ਮੰਤਰੀ ਮੰਡਲ ਦੀ ਬੈਠਕ ਸੱਦਣ ਦੀ ਤਾਂ ਲੋੜ ਨਹੀਂ ਹੈ, ਕੋਈ ਪਾਰਲੀਮੈਂਟ ਸੱਦਣ ਦੀ ਤਾਂ ਲੋੜ ਨਹੀਂ ਹੈ, ਇਹਦੇ ਲਈ ਕੋਈ ਰਾਸ਼ਟਰਪਤੀ ਦੀ ਇਜਾਜ਼ਤ ਤਾਂ ਲੈਣੀ ਨਹੀਂ ਪੈਣੀ। ਤਾਂ ਹੁਣ ਤੱਕ ਇਹ ਇਜਾਜ਼ਤ ਦਿੱਤੀ ਜਾ ਸਕਦੀ ਸੀ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਆ।